ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੁਰਬਾਣੀ ਦੇ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ ਉਹਨਾਂ ਦੇ ਉਚਾਰਨ ਸਿੱਖਣੇ ਨੇ, ਕਿਉਂਕਿ ਜਿਹੜੇ ਸ਼ਬਦ ਤੁਸੀਂ ਲਿਖੇ ਵੇਖ ਰਹੇ ਹੋ ਇਹਨਾਂ ਸ਼ਬਦਾਂ ਨੂੰ ਸੰਗਤਾਂ ਆਮ ਹੀ ਗਲਤ ਪੜ੍ਹਦੀਆਂ। ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ, ਖਾਸ ਕਰਕੇ ਉਹ ਤਾਂ ਇਹਨਾਂ ਨੂੰ ਗਲਤ ਪੜ੍ਹ ਜਾਂਦੀਆਂ, ਕਿਉਂਕਿ ਸੰਥਿਆ ਨਾ ਕੀਤੀ ਹੋਣ ਕਰਕੇ ਫਿਰ ਸ਼ਬਦਾਂ ਦਾ ਪਤਾ ਨਹੀਂ ਲੱਗਦਾ ਕਿ ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਇਹ ਜਿਹੜੇ ਸ਼ਬਦ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਨੇ। ਅੰਗ ਨੇ 369, ਹਾਂ 369 ਅੰਗ ਤੇ ਇਹ ਗੁਰਬਾਣੀ ਦੇ ਸ਼ਬਦ ਦਰਜ ਨੇ। ਰਾਗ ਕਿਹੜਾ ਹੈ? ਆਸਾ ਰਾਗ। ਆਸਾ ਰਾਗ ਦੇ ਵਿੱਚ ਇਹ ਸ਼ਬਦ ਆਉਂਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਰਾਗ ਆਸਾ ਘਰ, ਅੱਗੇ 8 ਲਿਖਿਆ ਹੁੰਦਾ ਹੈ, ਅੱਗੇ 8 ਅੰਕ ਪਾਇਆ। ਇਸ ਨੂੰ ਸੰਗਤਾਂ ਕਈ ਪੜ੍ਹਦੇ ਆ ਘਰ 8 ਕੇ, ਇਸ ਤਰ੍ਹਾਂ ਨਹੀਂ ਪੜ੍ਹਨਾ। ਇਸ ਦਾ ਉਚਾਰਨ ਹੈ ਰਾਗ ਆਸਾ ਘਰ ਅੱਠਵੇਂ ਕੇ, ਐੜਾ ਉੱਤੇ ਅਧਕ ਠੱਠਾ ਵਾਵੇ ਲਾ ਉੱਤੇ ਬਿੰਦੀ। ਕੀ ਬਣ ਗਿਆ?
ਅੱਠਵੇਂ।
ਹਾਂ, ਅੱਠਵੇਂ ਕੇ ਐ ਪੜ੍ਹਨਾ। ਘਰ ਅੱਠਵੇਂ ਕੇ,
ਘਰ ਅੱਠਵੇਂ ਕੇ।
ਹਾਂ, ਘਰ ਅੱਠ ਨਹੀਂ ਪੜ੍ਹਨਾ ਇਹਨੂੰ। ਘਰ ਅੱਠਵੇਂ ਕੇ ਕਾਫੀ ਮਹੱਲਾ ਚੌਥਾ। ਮਹੱਲਾ ਪੜ੍ਹਨਾ, ਮਹਿਲਾ ਨਹੀਂ ਪੜ੍ਹਨਾ ਇਹਨੂੰ। ਕਈ ਸੰਗਤਾਂ ਨੂੰ ਮਹਿਲਾ ਪੜ੍ਹਦੀਆਂ, ਮਹਿਲਾ ਚੌਥਾ। ਮਹਿਲਾ ਨਹੀਂ ਪੜ੍ਹਨਾ, ਮਹੱਲਾ ਪੜ੍ਹਨਾ। ਕੀ ਪੜ੍ਹਨਾ?
ਮਹੱਲਾ।
ਹਾਂ, ਮਹੱਲਾ ਚੌਥਾ। ਹੁਣ ਆਹ ਸ਼ਬਦ ਜਿਹੜਾ ਹੈ ਇਹ ਵੀ ਗੁਰਬਾਣੀ ਦੇ ਵਿੱਚ ਆਸਾ ਰਾਗ ਦੇ ਵਿੱਚ ਆਉਂਦਾ ਹੈ, ਉਸੇ ਅੰਗ ਤੇ।
ਠੀਕ ਹੈ ਜੀ।
369 ਅੰਗ ਤੇ ਇਹੀ ਜਿਹੜਾ ਸ਼ਬਦ ਹੈ ਆਉਂਦਾ ਹੈ। ਪਹਿਲਾਂ ਆਪਾਂ ਇਸ ਦਾ ਸ਼ਬਦ ਉਚਾਰਨ ਸਿੱਖਿਆ ਨਾ?
ਹਾਂਜੀ।
ਇਸ ਸ਼ਬਦ ਨੂੰ ਵੀ ਸੰਗਤਾਂ ਬਹੁਤ ਗਲਤ ਪੜ੍ਹ ਜਾਂਦੀਆਂ। ਰਾਗ ਆਸਾਵਰੀ, ਆਸਾਵਰੀ ਪੜ੍ਹਨਾ ਹੈ, ਸੰਗਤਾਂ ਕੀ ਪੜ੍ਹਦੀਆਂ? ਆਸਾਵਰੀ।
ਹਾਂਜੀ।
ਆਸਾਵਰੀ ਪੜ੍ਹਦੀ, ਆਸਾਵਰੀ ਨਹੀਂ ਪੜ੍ਹਨਾ। ਕਿਤੇ ਵੀ ਇਹ ਸ਼ਬਦ ਆਉਂਦਾ ਗੁਰਬਾਣੀ ਵਿੱਚ, ਇਹਨੂੰ ਆਸਾਵਰੀ ਨਹੀਂ ਪੜ੍ਹਨਾ, ਆਸਾਵਰੀ।
ਆਸਾਵਰੀ।
ਹਾਂ, ਆਸਾਵਰੀ, ਇਸ ਤਰ੍ਹਾਂ ਆਸਾਵਰੀ ਨਹੀਂ ਪੜ੍ਹਨਾ, ਵੱਖਰਾ ਵੱਖਰਾ ਨਹੀਂ ਕਰਨਾ।
ਠੀਕ ਹੈ।
ਕਿ ਆਸਾ ਪਹਿਲਾਂ ਪੜ੍ਹ ਲਓ, ਵਰੀ ਬਾਅਦ ਪੜ੍ਹ ਲਓ, ਇਸ ਤਰ੍ਹਾਂ ਨਹੀਂ ਪੜ੍ਹਨਾ। ਇਹ ਸ਼ਬਦ ਆਸਾਵਰੀ।
ਆਸਾਵਰੀ।
ਹਾਂ, ਕਿਤੇ ਵੀ ਗੁਰਬਾਣੀ ਵਿੱਚ ਆਵੇ, ਇਹ ਰਾਗਮਾਲਾ ਦੇ ਵਿੱਚ ਵੀ ਆਉਂਦਾ ਹੈ।
ਤੇ ਆਸਾ ਰਾਗ ਦੇ ਵਿੱਚ ਤਾਂ ਆਉਣਾ ਹੀ ਆਉਂਦਾ। ਇਹਨੂੰ ਪੜ੍ਹਨਾ ਆਸਾਵਰੀ।
ਆਸਾਵਰੀ।
ਘਰ ਅੱਗੇ ਲਿਖਿਆ ਹੁੰਦਾ ਹੈ 16। 16 ਦੇ ਅੱਗੇ ਪਾ ਕੇ ਫਿਰ 2 ਲਿਖਿਆ ਅੰਕ ਗੁਰਬਾਣੀ ਦੇ ਵਿੱਚ। ਇਹਨੂੰ ਸੰਗਤਾਂ ਕਿਵੇਂ ਤੁਸੀਂ ਕਿਵੇਂ ਪੜ੍ਹਦੇ?
16 ਕੇ 2 ਹੀ ਮੈਂ ਤਾਂ ਪੜ੍ਹਦੇ।
16 ਕੇ 2 ਨਹੀਂ ਪੜ੍ਹਨਾ, ਕਿਉਂਕਿ ਸੰਗਤਾਂ ਆਮ ਹੀ ਜਿਹੜੀਆਂ ਘਰਾਂ 'ਚ ਸਹਿਜ ਪਾਠ ਕਰਦੀਆਂ ਨਾ, ਉਹ ਵੀ ਇਸ ਤਰ੍ਹਾਂ ਹੀ ਪੜ੍ਹਦੀਆਂ। 16 ਕੇ 16 ਕੇ ਨਹੀਂ ਪੜ੍ਹਨਾ ਇਹਨੂੰ। ਇਸ ਦਾ ਉਚਾਰਨ ਹੈ ਰਾਗ ਆਸਾਵਰੀ ਘਰ 16ਵੇਂ ਕੇ, 16ਵੇਂ ਪੜ੍ਹਨਾ। ਹਾਂ, ਰਾਗ ਆਸਾਵਰੀ ਘਰ 16ਵੇਂ ਕੇ। ਕੀ ਪੜ੍ਹਨਾ?
16ਵੇਂ ਕੇ।
16ਵੇਂ, 16 ਨਹੀਂ ਪੜ੍ਹਨਾ, 16ਵੇਂ ਕੇ, 16ਵੇਂ ਕੇ। ਇਹਨੂੰ ਕੀ ਪੜ੍ਹਨਾ? 2।
2।
ਹਾਂ, ਦੱਦੇ ਓੜਾ 2। ਇਹਨੂੰ ਦੂਜਾ ਨਹੀਂ ਪੜ੍ਹਨਾ, ਇਹਨੂੰ ਦੂਜਾ ਨਹੀਂ ਪੜ੍ਹਨਾ, ਇਹਨੂੰ 2 ਹੀ ਪੜ੍ਹਨਾ।
ਠੀਕ ਹੈ।
ਇਹਨੂੰ 16 ਨਹੀਂ ਪੜ੍ਹਨਾ, 16ਵੇਂ ਕੀ ਕਹਿਣਾ, 16ਵੇਂ ਕੇ। ਕੇ ਜਿਹੜਾ ਲੱਗਾ ਆ ਇਹ ਬਾਅਦ ਚ ਲਾਉਣਾ, 16ਵੇਂ ਕੇ। ਹੁਣ ਸਾਰਾ ਤੁਹਾਨੂੰ ਦੱਸਦੇ ਆ। ਰਾਗ ਆਸਾਵਰੀ ਘਰ 16ਵੇਂ ਕੇ 2 ਮਹੱਲਾ ਚੌਥਾ। ਲੱਗੀ ਸਮਝ?
ਹਾਂਜੀ।
ਅੱਗੇ ਆ ਗਿਆ ਸੁਦੰਗ। ਇਹਨੂੰ ਸੰਗਤਾਂ ਕਈ ਪੜ੍ਹਦੀਆਂ ਸੁਧੰਗ, ਸੁਧੰਗ ਨਹੀਂ ਪੜ੍ਹਨਾ ਇਹਨੂੰ। ਇਹ ਧੱਦੇ ਦੀ ਜਿਹੜੀ ਆਵਾਜ਼ ਹੈ, ਇਹ ਦੱਦੇ ਦੀ ਆਵਾਜ਼ ਉਚਾਰਨ ਹੋਵੇਗੀ ਇੱਥੇ। ਠੀਕ ਆ?
ਠੀਕ ਹੈ ਜੀ।
ਕੀ ਬਣੇਗਾ?
ਸੁਦੰਗ।
ਹਾਂ, ਸੁਦੰਗ। ਸੁਦੰਗ ਪੜ੍ਹਨਾ ਇਹਨੂੰ, ਸੁਧੰਗ ਨਹੀਂ ਪੜ੍ਹਨਾ ਇਹਨੂੰ।
ਠੀਕ ਹੈ ਜੀ।
ਰਾਗ ਅਸਾਵਰੀ ਘਰ 16ਵੇਂ ਕੇ 2 ਮਹੱਲਾ ਚੌਥਾ ਸੁਦੰਗ। ਸਮਝ ਲੱਗ ਗਈ?
ਹਾਂਜੀ।
ਰਾਗ ਪੜ੍ਹ ਕੇ ਸੁਣਾਓ ਫਿਰ।
ਰਾਗ ਆਸਾ ਘਰ 8ਵੇਂ ਕੇ ਕਾਫੀ ਮਹੱਲਾ ਚੌਥਾ। ਰਾਗ ਅਸਾਵਰੀ ਘਰ 16ਵੇਂ ਕੇ 2 ਮਹੱਲਾ ਚੌਥਾ ਸੁਦੰਗ।
ਹਾਂ, ਬਹੁਤ ਸਹੀ, ਸਹੀ ਹੈ ਬਿਲਕੁਲ। ਸੋ ਸੰਗਤ ਜੀ, ਇਹ ਵੀਡੀਓ ਨੂੰ ਹੋਰ ਵੀ ਸੰਗਤਾਂ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਗੁਰਬਾਣੀ ਦੇ ਵਿੱਚ ਕਈ ਮਹਿੰਗੇ ਸ਼ਬਦ ਇਹੋ ਜਿਹੇ ਨੇ ਜਿਨ੍ਹਾਂ ਨੂੰ ਸੰਗਤਾਂ ਆਮ ਗਲਤ ਪੜ੍ਹ ਜਾਂਦੀਆਂ। ਤੇ ਤੁਸੀਂ ਸ਼ੇਅਰ ਕਰਿਓ, ਹੋਰ ਵੀ ਸੰਗਤਾਂ ਘਰਾਂ ਦੇ ਵਿੱਚ ਜਿਹੜੇ ਸਹਿਜ ਪਾਠ ਕਰਦੀਆਂ ਜਾਂ ਸੰਥਿਆ ਕਰ ਰਹੇ ਨੇ ਛੋਟੇ ਛੋਟੇ ਬੱਚੇ, ਉਹ ਵੀ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।